ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ।
ਦੇਖ
ਪਹਿਲੇ ਨੰਬਰ ਵਾਲੀ ਦਾ ਚੋਣ ਚਵਾ ਦੇਖੋ ਬਾਈ, ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ, ਦੰਦੋਂ ਆ ਗਈ ਦੋ ਦੰਦ। ਕਿੰਨੇ ਦਿਨ ਹੋ ਗਏ?
ਬਾਈ, ਅੱਜ ਵੀਹ ਕੁ ਬਾਈ ਕਿਲੋ ਮਸਾਂ ਐ ਮੰਨ ਕੇ ਸੂਈ ਨੂੰ ਹੋਏ।
ਵੀਹ ਤੋਂ ਬਾਈ ਦਿਨ ਸੂਈ ਨੂੰ।
ਹਾਂ ਬਾਈ, ਦੁੱਧ ਵੀਹ ਕਿਲੋ ਤੋਂ ਬਾਹਰ ਹੀ ਦੱਸਾਂਗੇ ਊਂ, ਪਰ ਵੀਹ ਕਹਿੰਦੇ ਆਪਾਂ।
ਕਿੰਨਾ ਬੋਲਾ ਜਾਂ ਦੁੱਧ ਹਾਜ਼ਰ ਆ ਬਾਈ ਹੁਣ? ਠੀਕ ਆ ਬਾਈ।
ਠੀਕ ਆ, ਦੁੱਧ ਵੀਹ ਕਿਲੋ ਤੋਂ ਬਾਹਰ ਹੋਊਗਾ ਬੈਠ ਦਾ।
ਤੇ ਸਵੇਰ ਦੀ ਬਾਈ ਕਹਿੰਦਾ ਬਾਈ ਚਵਾਈ ਹੋਈ ਵੀ ਆ।
ਸਾਢੇ ਛੇ ਵਜੇ ਚਵਾਈ ਆ, ਕੋਈ ਐ ਨਹੀਂ ਵਾਪਸ ਹਾਂ ਚੋਂਦੇ ਜਾਂ ਕੋਈ ਟਾਈਮ ਤੋਂ ਟਾਈਮ ਕਿਹੜਾ ਮਰਜ਼ੀ ਆ ਕੇ ਚੋਲੇ ਬਾਈ ਆਦੀ।
ਹੂੰ ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਚੋਈ ਚੱਲੋ। ਬੱਚਾ ਇਹਦੇ ਮਗਰ ਆ ਗਿਆ ਬੱਚਾ।
ਹਾਂ,
ਮੁੱਲ ਲੈਣ ਦੇਣ ਕਿੰਨਾ ਇਹਦਾ?
ਇਹਦਾ ਬਿਆਸੀ ਹਜ਼ਾਰ ਰੁਪਏ ਆ ਬਾਈ, ਮਾਨਤਾਨੀ ਮਾੜਾ ਮੋਟਾ ਹੀ ਹੋਣਾ ਬਸ, ਐ ਨਹੀਂ ਕੋਈ ਬਾਹਲਾ ਵੱਡਾ ਕੋਈ।
ਬਿਆਸੀ ਹਜ਼ਾਰ ਰੁਪਇਆ ਬਾਈ ਮਾਨਤਾਨੀ ਕਰਾਂਗੇ ਬਾਈ ਕਹਿੰਦਾ, ਥੋੜਾ ਘਣਾ ਹੀ ਕਰਾਂਗੇ।
ਹਾਂ, ਬੱਸੀ ਮੂਹਰੇ ਆਇਆ ਲੈ, ਮੂਹਰੇ ਡੇਢ ਲੱਖ ਦੀ ਬੱਸੀ ਨਾ ਹੋਈ ਤਾਂ ਤਾਂ ਕਹੀ ਬਾਈ।
ਤੇ ਠੰਡੀ ਠੰਡੀ ਦੇਖੋ ਲੇਵਾ। ਹਾਂ ਸਹੀ ਗੱਲ ਆ। ਦੰਦੋਂ ਆ ਗਈ ਦੋ ਦੰਦ, ਕੁਆਲਿਟੀ ਬੱਚੇ ਦੀ ਇੱਕ ਨੰਬਰ ਬਾਈ, ਮੂੰਹੋਂ ਦੋ ਦੰਦ।
ਹਾਂ ਲੈ ਇਹ ਠੰਡੇ ਅਸੀਂ ਨਾਲ ਕਾਲਾ ਕਰੀ ਜਾਂਦੇ, ਕੋਈ ਉਹ ਨਹੀਂ ਬਾਈ।
ਹੂੰ ਮੌਜ ਨਾਲ ਗਾਲਾਂ ਕਰੀ ਜਾਂਦੇ ਆ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਚੋਈ ਚਲੋ ਕਰਮ ਵਾਲੀ ਨੂੰ।
ਹਾਂ, ਜਿਵੇਂ ਮਰਜ਼ੀ ਉਹ ਕਰ ਲਓ।
ਦੋ ਨੰਬਰ ਤੇ ਆ ਗਈ ਜਰਸੀ ਬੂਟੇ, ਕਿਹੜਾ ਸੂਆ,
ਇਹ ਬਾਈ ਦੂਜਾ ਸੂਈ ਹੋਈ ਆ, ਇਹਨੂੰ ਅੱਜ ਛੇਵਾਂ ਦਿਨ ਸੂਈ ਨੂੰ ਹੋ ਗਿਆ।
ਕਿੰਨਾ ਟਾਈਮ? ਬੱਚਾ ਬੱਸਾ ਆ ਗਿਆ, ਨਾੜੂਆ ਬੱਚੇ ਦੇ ਨਾਲ ਆ ਬਾਈ।
ਹਾਂ
ਕਿੰਨਾ ਦੁੱਧ ਆ?
ਬਾਈ, ਤੇਰਾਂ ਕਿਲੋ ਦੁੱਧ ਹੈ ਇਹਦੇ ਥੱਲੇ ਵੀ।
ਠੀਕ ਆ ਬਾਈ ਕਹਿੰਦਾ ਜੇ ਗੱਲ ਕਰੀਏ ਤਸੱਲੀ ਦੀ, ਭਾਵੇਂ ਚਾਰ ਟਾਈਮ ਚਵਾਈ ਕਰ ਲਓ, ਭਾਵੇਂ ਕਰ ਲਓ ਦੋ ਟਾਈਮ, ਕੋਈ ਚੱਕਰ ਹੀ ਨਹੀਂ।
ਹਾਂਜੀ, ਜਿਹੜਾ ਮਰਜ਼ੀ ਟਾਈਮ ਚੋਲੋ ਯਾਰ, ਆਪਾਂ ਨੂੰ ਬਾਈ ਕੋਈ ਉਹ ਨਹੀਂ, ਟਾਈਮ ਤੋਂ ਟਾਈਮ ਖਿੱਚੋ।
ਥਣ ਬਹੁਤ ਚੰਗਾ, ਪੂਰੀ ਵਿੱਥੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ,
ਧਾਰਾਂ ਇਹਦੀਆਂ ਮਾਰ ਦੂੰ ਬੂਟੇ,
ਮਾਰਨੇ ਮਰਵਾ ਦੇ, ਮਾਰ ਮਾਰਤੇ ਦੇਖ ਲੈ, ਮਾਰ ਦਿੰਦਾ
ਫੁੱਲ ਵੀਡੀਓ ਚ ਬਾਈ ਨੇ ਮਾਰੀਆਂ ਸੀ।
ਲੈ ਮਾਰ ਦਿੰਦਾ।
ਵੈਸੇ ਬਾਈ ਕਹਿੰਦਾ ਮਾਰ ਹੀ ਦਿੰਦੇ, ਕੋਈ ਦਿੱਕਤ ਨਹੀਂ।